ਦੇਖੋ ਕਹਾਣੀ ਇਹ ਆ ਕਿ ਮੈਂ ਮੈਂ ਕਦੀ ਕਿਸੇ ਕਿਸੇ ਦੀ ਗ੍ਰਿਫਤਾਰੀ ਤੇ ਖੁਸ਼ੀ ਨਹੀਂ ਜ਼ਾਹਰ ਕੀਤੀ ਪਰੰਤੂ ਅਰਵਿੰਦ ਕੇਜਰੀਵਾਲ ਤੇ ਜਿਹੜਾ ਇਹਨਾਂ ਦਾ ਟੋਲਾ ਹੈ ਨਾ ਪੰਜਾਬ ਦੇ ਵਿੱਚ ਵੀ ਇਹ ਜਦੋਂ ਇਲਜ਼ਾਮ ਲਾਉਂਦੇ ਨੇ ਨਾ ਮੋਦੀ ਤੇ ਬੀਜੇਪੀ ਤੇ ਈਡੀ ਦਾ ਦੁਰਉਪਯੋਗ ਤੇ ਤੇ ਸੀਬੀਆਈ ਦੇ ਦੁਰਉਪਯੋਗ ਤੇ ਇਹ ਆਪਣੀ ਕਰਤੂਤ ਭੁੱਲ ਜਾਂਦੇ ਨੇ ਇਹਨਾਂ ਨੇ ਪੰਜਾਬ ਦੇ ਵਿੱਚ ਬਿਲਕੁਲ ਉਹਦੋਂ ਨਾਲ ਵੱਧ ਪੰਜਾਬ ਪੁਲਿਸ ਦਾ ਦੁਰਉਪਯੋਗ ਕਰਕੇ ਆਪਣੇ ਪੋਲਿਟੀਕਲ ਸਿਆਸੀ ਵਿਰੋਧੀਆਂ ਨੂੰ ਬਹੁਤ ਜਬਰਟਾਇਆ ਤੁਹਾਡੇ ਸਾਹਮਣੇ ਮੈਂ ਖੜਾ ਮੇਰੇ ਤੇ ਐਨਡੀਪੀਐਸ ਦਾ ਕੇਸ 9 ਸਾਲ ਪੁਰਾਣਾ ਹੁਣ ਅਤੀਸ਼ੀ ਰੋਜ਼ ਰੁੰਦੀ ਆ ਇਹ 2 ਸਾਲ ਪੁਰਾਣਾ ਹੈ ਉਨਕੇ ਪਾਸ ਕੋਈ ਸਬੂਤ ਨਹੀਂ ਹੈ ਉਨਕੋ ਝੂਠੇ ਕੇਸ ਮੇਂ ਫਸਾਇਆ ਜਾ ਰਹਾ ਤੋ ਤੁਸੀਂ ਖੇਰੇ ਨਾਲ ਕੀ ਕੀਤਾ ਸੀਗਾ ਔਰ ਉਹ ਕੇਸ ਜਦੋਂ 2017 ਚ ਮੇਰੇ ਤੇ ਬਣਿਆ ਵਾ ਪਹਿਲੀ ਵਾਰੀ ਸਮਨ ਕੀਤਾ ਗਿਆ ਅਦਾਲਤ ਵੱਲੋਂ ਭਗਵੰਤਮਾਨ ਆਫੀਸ਼ੀਅਲੀ ਔਨ ਰਿਕਾਰਡ ਆ ਉਹ ਕਹਿ ਰਿਹਾ ਵਾ ਕਿ ਖੇਰੇ ਨਾਲ ਬੜੀ ਬੇਇਨਸਾਫੀ ਹੋ ਰਹੀ ੱ ਧੱਕਾ ਹੋ ਰਿਹਾ ਸਰਕਾਰ ਵਿੰਡੈਟਾ ਕਰ ਰਹੀ ਹੈ ਤੇ ਮੈਂ ਪਾਰਲੀਮੈਂਟ ਚ ਗੱਲ ਉਠਾਉਂਗਾ ਉਸੇ ਕੇਸ ਚ ਮੈਨੂੰ ਇੰਪਲੀਕੇਟ ਕਰਤਾ ਔਰ 4 ਜਨਵਰੀ 2024 ਨੂੰ ਜਦੋਂ ਮੈਨੂੰ ਹਾਈ ਕੋਰਟ ਨੇ ਬੇਲ ਦਿੱਤੀ ਆ ਇਸ ਐਨਡੀਪੀਐਸ ਕੇਸ ਵਿੱਚ ਸੁਭਾਨਪੁਰ ਪੁਲਿਸ ਸਟੇਸ਼ਨ ਚ ਉਸ ਦਿਨ 3 ਵਜੇ ਤੜਕੇ ਇੱਕ ਅਟਰਲੀ ਝੂਠਾ ਮੁਕਦਮਾ ਹੋਰ ਦਰਜ ਕੀਤਾ ਗਿਆ ਤਾਂ ਕਿ ਸੇ ਮੈਨੂੰ ਇਹ ਮੈਂ ਕੇਜਰੀਵਾਲ ਅਤੀਸ਼ੀ ਸੌਰਵ ਭਗਵੰਤ ਨੂੰ ਪੁੱਛਣਾ ਚਾਹਣਾ ਕਿ ਤੁਹਾਡੇ ਤੇ ਬੀਜੇਪੀ ਚ ਅੰਤਰ ਕੀ ਆ ਏ ਤੁਸੀਂ ਉੱਥੇ ਸ਼ੋਰ ਮਚਾਉਨੇ ਕਿ ਜੀ ਬੀਜੇਪੀ ਨੇ মিডিਆ ਹਾਈਜੈਕ ਕਰ ਲਿਆ ਕੀ ਪੰਜਾਬ ਦੇ ਵਿੱਚ মিডিਆ ਹਾਈਜੈਕ ਭਗਵੰਤ ਦੀ ਸਰਕਾਰ ਨੇ ਨਹੀਂ ਕੀਤਾ ਸੋ ਦੇਰਫੋਰ ਦੂਸਰੇ ਦੇ ਇਲਜ਼ਾਮ ਲਾਉਣ ਤੋਂ ਪਹਿਲਾਂ ਆਪਣੇ ਗਰੇਵਾਨ ਚਾਕੋ ਤਾਈਓ ਮੈਂ ਸਾਦਾ ਜਿਹਾ ਸ਼ਬਦ ਵਰਤਿਆ ਸੀਗਾ ਕਿ ਜੋ ਬੀਜੋਗੇ ਉਹੀ ਵੱਢੋਗੇ ਕਿਸੇ ਲਈ ਟੋਆ ਪਟੋਗੇ ਉਹਦੇ ਡਿੱਗੋਗੇ ਕੇਜਰੀਵਾਲ ਉਸੇ ਟੋਏ ਵਿੱਚ ਜਾ ਕੇ ਡਿੱਗਿਆ ਹੁਣ ਰੋਂਦੇ ਨੇ ਕਿ 4.5 ਕਿਲੋ ਭਾਰ ਘਾਟ ਗਿਆ ਲੈ ਤਾਂ ਦੇਨੀ ਦਾਸ ਹੋਏ ਨੇ ਮੈਨੂੰ ਤੁਸੀਂ 4 ਮਹੀਨੇ ਇੱਕ ਬਿਲਕੁਲ ਬਿਨਾਂ ਵਜ੍ਹਾ ਇਕੱਲਾ ਮੈਨੂੰ ਨਹੀਂ ਤੂੰ ਦਰਜਨਾ ਬੰਦੇ ਤੁਸੀਂ ਪੋਲਿਟੀਕਲ ਆਪੋਨੈਂਟਸ ਪੰਜਾਬ ਪੁਲਿਸ ਕੋਈ ਮੜਾ ਟਵੀਟ ਵੀ ਕਰਦੇ ਦਿੱਲੀ ਚੱਕਣ ਜਾਂਦੀ ਹੈ ਉਸ ਨੂੰ ਹਿਜਰੀਵਾਲ ਦੇ ਖਿਲਾਫ ਟਵੀਟ ਹੋ ਜੇ ਇੱਕ ਵਿਚਾਰਾ ਯੂਟਿਊਬਰ ਸੀਗਾ ਉਹਨੇ ਕੋਈ ਜੰਮੂ ਦਾ ਰਹਿਣ ਵਾਲਾ ਉਸਨੇ ਕੋਈ लवली ਯੂਨੀਵਰਸਿਟੀ ਦੇ ਜਿਹੜਾ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਐਮਪੀ ਹੈ ਉਹਦੇ ਖਿਲਾਫ ਕੋਈ ਇੱਕ ਵੀਡੀਓ ਪਾਤੀ ਅਬਾਊਟ लवली ਯੂਨੀਵਰਸਿਟੀ ਦੇ ਵਿੱਚ ਜੋ ਕੁਝ ਹੋ ਰਿਹਾ ਸੀਗਾ ਉਹਨੂੰ ਜੰਮੂ ਚੱਕਣ ਗਈ ਹੈ ਪੁਲਿਸ ਤੇ ਔਰ ਇੱਥੇ ਭਾਨੇ ਸਿੱਧੂ ਦੇ ਖਿਲਾਫ 4 ਮੁਕਦਮੇ ਠੀਕ ਹੈ ਤੁਸੀਂ ਅਗਰ ਕੋਈ ਕਰਪਸ਼ਨ ਕਰਦਾ ਯੂ ਹੈਵ ਦਾ ਰਾਈਟ ਟੂ ਇਨਵੈਸਟੀਗੇਟ ਬਟ ਇਨ ਦਾ ਨੇਮ ਆਫ ਇਨਵੈਸਟੀਗੇਟਿੰਗ ਕਰਪਸ਼ਨ ਇਹਨਾਂ ਨੇ ਬਹੁਤ ਅਨਿਆਇ ਕੀਤਾ ਲੋਕਾਂ ਦੇ ਨਾਲ ਉਹਦਾ ਹੀ ਖਮਿਆਜ਼ਾ ਹੁਣ ਦਿੱਲੀ ਦੇ ਵਿੱਚ ਭੋਗਤ ਰਹੇ ਨੇ ਰਾਗਵ ਚੱਡਾ ਦੇਖੋ ਇੰਨਾ ਸ਼ੋਰ ਮਚਾਉਂਦੇ ਸੀ ਕਿਹੋ ਜੀਆਂ ਗੱਲਾਂ ਕਰਦੇ ਸੀ ਹੁਣ ਡਰ ਦਾ ਲੰਡਨ ਤੋਂ ਨਹੀਂ ਆ ਰਿਹਾ ਵਾਪਸ ਔਰ ਜਿਹੜਾ ਇਹ ਕਹਿ ਰਹੇ ਨੇ ਕਿ ਸੀਬੀਆਈ ਤੇ ਈਡੀ ਪ੍ਰੈਸ਼ਰ ਡਾਲ ਕੇ ਹਮਾਰੋ ਕੋ 파ਰਟੀ ਤਬਦੀਲ ਕਰਨਾ ਚਾਹਤੀ ਹੈ ਆਪਰੇਸ਼ਨ ਲੋਟਸ ਇਹਨਾਂ ਨੇ ਸਾਡੇ ਚੱਬੇਵਾਲ ਨਾਲ ਕੀ ਕੀਤਾ ਰਾਜਕੁਮਾਰ ਚੱਬੇਵਾਲ ਸਟੋਰੀ will come out later ਰਾਜਕੁਮਾਰ ਚੱਬੇਵਾਲ ਹੈਜ਼ ਬੀਨ ਆਰਮ ਟਵਿਸਟਿਡ ਉਹਨੂੰ ਇੱਕ ਵਿਜੀਲੈਂਸੀ ਇਨਕੁਆਇਰੀ ਰਿਪੋਰਟ ਫਰਜੀ ਜੀ ਦਿਖਾ ਕੇ ਕਹਿੰਦੇ ਵੀ ਕਿੱਦਾਂ ਕਰਨੀ ਆ ਜੇਲ੍ਹ ਜਾਣਾ ਕਿ ਸਾਡੇ ਨਾਲ ਆਉਣਾ ਹੁਣ ਹਰ شریف ਆਦਮੀ ਜਿਹਦੇ ਘਰ ਔਰਤਾਂ ਨੇ ਬੱਚੇ ਨੇ ਹੀ ਡਸਨਟ ਵਾਂਟ ਟੂ ਬੀ ਡ੍ਰੈਗਡ ਇਨਟੂ ਯੂ ਨੋ ਥੀਸ ਫਿਲਟੀ ਕੇਸਸ ਐਂਡ ਸੈਂਟ ਟੂ ਜੇਲ ਫਾਰ ਮੰਥਸ ਐਂਡ ਮੰਥਸ ਟੂਗੇਦਰ ਉਹ ਵਿਚਾਰਾ ਉੱਧਰ ਚਲੇ ਗਿਆ ਵਾ ਇਹ ਇਹਨਾਂ ਨੇ ਕੋਈ ਕਸਰ ਨਹੀਂ ਚ ਮਤਲਬ ਆਈ ਵਾਂਟ ਓਨਲੀ ਸੀ ਡਾਕਟਰ ਗਾਂਧੀ ਨੇ ਬੜਾ ਅੱਛਾ ਨਾਮ ਰੱਖਿਆ ਸੀ ਕਹਿੰਦੇ ਅਰਵਿੰਦ ਕੇਜਰੀਵਾਲ ਛੋਟਾ ਮੋਦੀ ਆ ਔਰ ਭਾਰਤ ਦੀ ਰਾਜਨੀਤੀ ਵਿੱਚ ਛੋਟਾ ਮੋਦੀ ਉਹ ਸਾਬਤ ਹੋ ਰਿਹਾ ਵਾ ਉਹ ਡਿਫੈਕਸ਼ਨ ਜਿਹੜੀ ਆ ਨਾ ਜੀ ਮੇਰਾ ਮੰਨਣਾ ਵਾ ਕਿ ਡਿਫੈਕਸ਼ਨ ਕਿਸੇ ਕਾਰਨ ਨਾ ਹੋਵੇ ਨਾ ਤਾਂ ਲੋਕੀ ਉਹਨੂੰ ਹਜਮ ਕਰਦੇ ਨੇ ਹੁਣ ਤਾਂ ਇੱਕ ਫੈਸ਼ਨ ਬਣਾ ਲਿਆ ਵਾ ਕਿ ਰਾਤ ਨੂੰ ਸੁੱਤੇ ਅਸੀਂ ਅ ਫਰਜ਼ ਕਰੋ ਬੋਕਰ ਚ ਆ ਤੇ ਸਵੇਰੇ ਉੱਠੇ ਅਸੀਂ ਫੁੱਲ ਚ ਆ ਜਾਂ ਰਾਤ ਨੂੰ ਸੁੱਤੇ ਅਸੀਂ ਕਾਂਗਰਸ ਵਿੱਚ ਆ ਤੇ ਸਵੇਰੇ ਉੱਠੇ ਅਸੀਂ ਬੋਕਰ ਚ ਆ ਸੋ ਦਿਸ ਇਜ਼ ਅਨਐਕਸੈਪਟੇਬਲ اور ਡਿਫੈਕਟਰਸ ਨੂੰ ਇਸ ਇਲੈਕਸ਼ਨ ਵਿੱਚ ਮੇਰੇ ਹਿਸਾਬ ਨਾਲ ਪੰਜਾਬ ਘਟੂ ਘਟ ਮੈਂ ਕਹਿ ਸਕਦਾ ਕਿ ਕਰਾਰੀ ਹਾਰ ਦੇਣ ਕਿ ਲੋਕੀ ਤੁਸੀਂ ਤੁਹਾਡੇ ਸਾਹਮਣੇ ਸਾਰੇ ਨਤੀਜੇ 4 ਜੂਨ ਨੂੰ ਆ ਜਾਣਗੇ ਦੇਖੋ ਇਸ ਤਰ੍ਹਾਂ ਵਾ ਕਿ ਮੈਂ ਕਿਸੇ ਵੀ ਸੀਟ ਤੇ ਅਪਲਾਈ ਨਹੀਂ ਕੀਤਾ ਔਰ ਜਦੋਂ ਮੈਂ ਜੇਲ੍ਹ ਗਿਆ ਕਿਉਂਕਿ ਮੈਨੂੰ ਲੱਗਦਾ ਹੈ ਇਸ ਅਗਰ ਕੱਲ ਨੂੰ ਮੈਨੂੰ ਪਾਰਟੀ ਸੰਗਰੂਰ ਲੜਨ ਵਾਸਤੇ ਕਹਿੰਦੀ ਉਹਦੇ ਭਗਵੰਤ ਦਾ ਆਪਣਾ ਯੋਗਦਾਨ ਉਹਨੇ ਮੈਨੂੰ ਫਸਾਇਆ ਕੇਸ 'ਚ ਉਹਨੇ ਮੈਨੂੰ ਕੀ ਕਹਿੰਦੇ ਹਮਦਰਦੀ ਦਵਾਈ ਆਪਣੇ ਵੱਲੋਂ ਤਾਂ ਉਹ ਬਦਲਾਖੋਰੀ ਕਰ ਰਿਹਾ ਸੀ ਗੱਲ ਨਾਟ ਰਿਅਲਾਈਜ਼ਿੰਗ ਕਿ ਉਹ ਕਾਲਪੁਰ ਕੁワイਗਰੂ ਬਹੁਤ ਬਿਆਨਤ ਹੈ ਈਸ਼ਵਰ ਅੱਲਾ ਉਹ ਮੈਨੂੰ ਲੋਕਾਂ ਦੇ ਕਚਹਿਰੀ ਵਿੱਚ ਮੈਨੂੰ ਹਮਦਰਦੀ ਔਰ ਆਪ ਹੀ ਮੈਨੂੰ ਆ ਆਪਣੇ ਮੋਰੇ ਲਿਆ ਕੇ ਖੜਾ ਕਰ ਲਿਆ ਵਾ ਮੈਂ ਕਿਸੇ ਚੁਣੌਤੀ ਤੋਂ ਜ਼ਿੰਦਗੀ 'ਚ ਨਹੀਂ ਭੱਜਾ ਅੱਜ ਅੱਜ ਤੱਕ ਪਰ ਇਹ ਫੈਸਲਾ ਪਾਰਟੀ ਦੀ ਲੀਡਰਸ਼ਿਪ ਨੇ ਕਰਨਾ ਅਗਰ ਉਹ ਕਹਿਣਗੇ ਕਿਸੇ ਵੀ ਸੀਟ ਦੇ ਉੱਤੇ ਅਗਰ ਉਹ ਕਹਿਣਗੇ ਕਿ ਘਰ ਬੈਤ ਕੈਂਪੇਨ ਕਰਨਾ ਮੈਂ ਉਹ ਵੀ ਕਰੂੰਗਾ ਅਗਰ ਉਹ ਕਹਿਣਗੇ ਕਿ ਤੈਨੂੰ ਕਿਸੇ ਅ ਸੀਟ ਦੇ ਉੱਤੇ ਲੜਨਾ ਪਵੇਗਾ ਮੈਂ ਜਿੰਦਾ ਪਹਿਲਾਂ ਕਿ ਮੈਂ ਨੱਟਦਾ ਨਹੀਂਗਾ ਤੇ ਮੈਂ ਉਸ ਚੁਣੌਤੀ ਨੂੰ ਸਵੀਕਾਰ ਕਰੂੰਗਾ ਪਰ ਇਸ ਕੈਂਪੇਨ 'ਚ ਮੈਂ ਇੱਕ ਗੱਲ ਕਹਿਣਾ ਚਾਹੁੰਨਾ ਬੜੇ ਇੰਪੋਰਟੈਂਟਲੀ ਕਿ ਇਹ ਬਦਲਾਵ ਦੇ ਖਿਲਾਫ ਜਿਹੜਾ ਇਹਨਾਂ ਨੇ ਜੋ ਇੱਕ ਝੂਠਾ ਨਾਰਾ ਦਿੱਤਾ ਸੀ ਪੰਜਾਬ 'ਚ ਔਰ ਉਹਦੀ ਆੜ ਵਿੱਚ ਇਹਨਾਂ ਨੇ ਜਿਹੜੀ ਪੰਜਾਬ ਦੇ ਲੋਕਾਂ ਦੇ ਨਾਲ ਅਨਿਆਇ ਕੀਤਾ ਇਨਜਸਟਿਸ ਕੀਤਾ ਉਹਦਾ ਹਿਸਾਬ ਦਾ ਲੈਣ ਉਹਦੇ ਉਸ ਹਿਸਾਬ ਲੈਣ ਦਾ ਮੌਕਾ ਹੁਣ ਲੋਕ ਸਭਾ ਦੀ ਇਲੈਕਸ਼ਨ ਵਿੱਚ ਕੀਤਾ ਜਾਵੇਗਾ